ਜਮਾ ਖੂਨ ਨਿਕਲਦਾ, ਬੁਰਾ ਹਾਲ।
ਮਤਲਬ ਇਹਦੇ ਪ੍ਰਾਈਵੇਟ ਪਾਰਟਾਂ 'ਚ ਪੈਟਰੋਲ ਪਾਇਆ ਗਿਆ?
ਹਾਂ ਹਾਂ ਵੀਰੇ, ਹਾਂ।
ਸੱਚੀ ਪਾਇਆ ਗਿਆ ਇਹ?
ਹਾਂ ਹਾਂ, ਸੱਚੀ ਪਾਇਆ ਗਿਆ। ਆਣੀ ਨਹੀਂ ਚਾਹੀਦੀ ਮੇਰੇ ਘਰੇ ਡੇਲੀ ਦਾ ਗੇੜਾ ਪੁਲਿਸ। ਗਰੀਬਾਂ ਤੇ ਪਰਚੇ ਪਾ ਕੇ ਪਰਚੇ ਪੂਰੇ ਕਰ ਦਿੰਦੀ ਹੈ ਸਰਕਾਰ, ਕਿ ਵੱਡੇ ਤਸਕਰਾਂ ਤੇ ਕਿਉਂ ਨਹੀਂ ਪਾਏ?
ਤੁਸੀਂ ਚਿੱਟਾ ਵੇਚਦੇ ਹੋਵੋਗੇ ਤਾਂ ਹੀ ਪਰਚਾ ਪ- ਪੁਲਿਸ ਨੇ ਤੁਹਾਡੇ ਪ- ਜਿਹੜੀ ਕੁੱਟਮਾਰ ਕੀਤੀ ਹੈ।
ਨਹੀਂ ਵੀਰ ਜੀ, ਕੋਈ ਅਸੀਂ ਚਿੱਟਾ ਨਹੀਂ ਵੇਚਦੇ। ਜੇ ਅਸੀਂ ਕਹਿੰਦੇ ਆ ਵੀ ਸਾਡੇ ਕੋਲੋਂ ਚਿੱਟਾ ਬਰਾਮਦ ਹੁੰਦਾ ਜਾਂ ਅਸੀਂ ਵੇਚਦੇ ਥਿਆਣੇ ਆ, ਤਾਂ ਸਾਡੇ ਸਖਤ ਕਾਰਵਾਈ ਕੀਤੀ ਜਾਵੇ। ਅਸੀਂ ਜਿੱਥੇ ਦੋ ਮਹੀਨੇ ਲਾਉਣੇ ਆ, ਉੱਥੇ ਤਿੰਨ ਮਹੀਨੇ ਲਾਉਣ ਨੂੰ ਤਿਆਰ ਆ, ਪਰ ਸਾਡੇ ਘਰੋਂ ਕੋਈ ਚੀਜ਼ ਬਰਾਮਦ ਨਹੀਂ ਹੁੰਦੀ। ਪਰ ਨਜਾਇਜ਼ ਹੀ ਸਾਡੇ ਨਾਲ ਧੱਕਾ ਹੋ ਰਿਹਾ। ਸਿੱਧਾ ਸਾਡੇ ਘਰੇ ਆਉਂਦੇ ਆ, ਸਿੱਧਾ ਘਰੇ ਵੜਦੇ ਆ, ਸਾਡੀਆਂ ਚੀਜ਼ਾਂ ਫਰੋਲਣੀਆਂ ਸ਼ੁਰੂ ਕਰਦੇ ਆ, ਠੀਕ ਆ।
ਦੇਖੋ, ਫਰੋਲਾ ਫਰਾਲੀ ਵੀ ਤਾਂ ਜ਼ਰੂਰੀ ਆ ਨਾ।
ਨਹੀਂ ਨਹੀਂ, ਫਰੋਲਾ ਫਰਾਲੀ ਕਰਦੇ ਆ ਵੀਰੇ, ਜੇ ਸਾਡੇ ਘਰੋਂ ਕੁਝ ਮਿਲਦਾ ਤਾਂ, ਠੀਕ ਆ। ਅਸੀਂ ਝੋਨਾ ਲਾ ਕੇ ਆਏ ਸੀ ਉਹਦੇ, ਅਸੀਂ ਨੌ ਵਜੇ ਰਾਤ ਨੂੰ ਆਏ ਆ, ਸਾਡੀ ਲੋਕੇਸ਼ਨ ਕੱਢੀ ਜਾਵੇ, ਠੀਕ ਹੈ, ਵੀ ਹਾਂ ਅਸੀਂ ਔਤਾਂ ਵਾਲੇ ਪਿੰਡ ਝੋਨਾ ਲਾਉਂਦੇ, ਅਸੀਂ ਰਾਤ ਨੂੰ ਨੌ ਵਜੇ ਆਏ ਆ। ਦੂਜੇ ਦਿਨ ਨੌ ਵਜੇ ਆਉਂਦੇ ਆ, ਸੀਆਈ ਵਾਲੇ ਚੱਕਦੇ ਆ, ਠੀਕ ਆ। ਸਾਰੀ ਮੇਰੀ ਲਵਾਰੀ ਫਰੋਲੀ, ਸਾਰਾ ਕੁਝ ਫਰੋਲਿਆ ਇਹਨਾਂ ਨੇ। ਪੰਜ ਸੌ ਦਾ ਨੋਟ ਮੇਰੇ ਪਰਸ 'ਚ ਪਿਆ, ਉਹੀ ਮੈਂ ਦਿ- ਦਿਖਾਉਣਾ ਚਾਹਨੀ ਆ ਕਿ ਹਾਂ ਮੈਂ ਝੋਨੇ ਵਾਲਾ ਤੋਂ ਲਿਆਤਾ ਨੋਟ। ਉਹ ਮੈਨੂੰ ਮੁੜ ਕੇ ਉਹਨਾਂ ਨੇ ਪੈਸੇ ਨਹੀਂ ਦਿੱਤੇ, ਕਹਿੰਦੇ ਅਸੀਂ ਇੱਥੇ ਹੀ ਛੱਡ ਜਾਂਦੇ ਆ। ਮੈਨੂੰ ਉਵੇਂ ਜੁੱਕਰੀ ਗਲੀ 'ਚ ਕਹਿ ਕੇ ਗਏ ਆ, ਮੂੰਹ ਤੇ ਉਂਗਲ ਧਰ ਕੇ ਗਏ ਆ, ਕਹਿੰਦੇ ਇੱਥੇ ਦੇ ਇੱਥੇ ਹੀ ਛੱਡ ਜਾਂਦੇ ਆ। ਮੁੜ ਕੇ ਮੇਰਾ ਬੰਦਾ ਘਰ ਨਹੀਂ ਲਿਆਤਾ। ਪੰਜ ਵਜੇ ਮੈਨੂੰ ਫੋਨ ਆਉਂਦਾ, ਕਹਿੰਦੇ ਐਂ ਕਰਕੇ ਪਰਚਾ ਪਾਤਾ। ਮੈਂ ਕਿਹਾ ਕਾਹਦਾ? ਕਹਿੰਦੇ ਜਿਹੜਾ ਕੁਝ ਮਿਲਿਆ ਸੀ। ਮੈਂ ਕਿਹਾ ਮਿਲਿਆ ਤਾਂ ਇਹਦੇ ਕੋਲ ਕੁਝ ਵੀ ਨਹੀਂ ਸੀਗਾ। ਕਹਿੰਦੇ ਐਂ ਕਰਕੇ।
ਠੀਕ ਹੈ, ਨਹੀਂ ਨਸ਼ਾ ਕਰਦਾ ਤੁਹਾਡੇ ਘਰ ਵਾਲਾ?
ਨਹੀਂ ਵੀਰੇ, ਕੁਝ ਨਹੀਂ ਕਰਦਾ ਸੀ, ਅਸੀਂ ਤਾਂ ਝੋਨਾ ਲਾਣ ਗਏ ਹੋਏ ਸੀ।
ਕਦੇ ਪਹਿਲਾਂ ਵੇਚਦਾ ਹੋਵੇ?
ਨਹੀਂ ਨਹੀਂ, ਅਸੀਂ ਦਸ ਦਿਨ ਬਾਅਦ ਆਏ ਸੀਗੇ ਘਰੇ, ਦਸ ਦਿਨ ਹੋ ਗਏ ਸਾਨੂੰ ਘਰੋਂ ਗਿਆ ਨੂੰ। ਸਾਨੂੰ ਸਿਟੀ ਟੂ ਵਾਲੇ ਬੁਲਾਉਂਦੇ ਹੁੰਦੇ ਸੀਗੇ ਵੀ ਸਾਈਨ ਕਰਕੇ ਜਾਣੇ ਆ। ਉਦੋਂ ਵੀ ਅਸੀਂ ਅੱਕੇ ਹੋਏ ਗਏ ਸੀ ਵੀ ਸਾਨੂੰ ਇੱਥੋਂ ਜਾਣਾ ਪਊਗਾ। ਡੇਲੀ ਬੁਲਾ ਲੈਂਦੇ ਆ ਦਿਹਾੜੀ ਤੋਂ। ਮੈਨੂੰ ਐਂ ਦੱਸੋ ਵੀਰੇ, ਬੰਦਾ ਵੀ ਕਿਵੇਂ ਡੇਲੀ ਡੇਲੀ ਆਵੇ? ਦਸ ਮਿੰਟਾਂ 'ਚ ਹੀ ਕਹਿੰਦੇ ਸੀ ਹੁਣੇ ਹੁਣ ਪੇਸ਼ ਹੋ ਜਾਓ, ਹੁਣੇ ਹੁਣ ਪੇਸ਼ ਹੋ ਜਾਓ। ਐਮਐਲਏ ਦੇ ਵੀ ਜਾ ਕੇ ਮੈਂ ਅਪੀਲ ਕੀਤੀ ਸੀ ਵੀ ਐਂ ਕਰਕੇ ਮੈਨੂੰ ਐਂ ਦੱਸੋ ਵੀ ਦਸ ਮਿੰਟਾਂ 'ਚ ਬੰਦੇ ਨੇ।
ਐਮ ਐਮਐਲਏ ਕੀ ਕਹਿੰਦਾ?
ਐਮਐਲਏ ਨੇ ਕੋਈ ਉਹ ਨਹੀਂ ਕੀਤੀ ਸੁਣਵਾਈ, ਕਹਿੰਦੇ ਉਹਨਾਂ ਦੀ ਕੋਈ ਗਲਤੀ ਹੋ ਤਾਂ ਹੀ ਬੁਲਾਉਂਦਾ। ਮੈਂ ਗਲਤੀ ਸੀ, ਠੀਕ ਹੈ, ਇਹਨਾਂ ਨੇ ਪਰਚਾ ਪਾਤਾ, ਜ਼ਮਾਨਤ ਦੇਤੀ ਸੀ, ਉਹ ਜ਼ਮਾਨਤ ਤੇ ਆ ਗਏ ਸੀ। ਮੈਨੂੰ ਐਂ ਦੱਸੋ, ਬੰਦਾ ਦਿਹਾੜੀਦਾਰ ਮਜ਼ਦੂਰ ਬੰਦਾ ਦਿਹਾੜੀ ਤੋਂ ਇੱਕੋ ਲਗਤ ਦਸ ਮਿੰਟਾਂ 'ਚ ਕਿਵੇਂ ਪੇਸ਼ ਹੋ ਜੀ ਇਹਨਾਂ ਕੋਲ?
ਉਹ ਵੀ ਚਲੋ ਤੁਹਾਡੀ ਸਹੀ ਗੱਲ ਹੈ, ਪਰ ਅਹ, ਹੁਣ ਮਤਲਬ ਜੋ ਇਹ ਵੀਰ ਦੀ ਕੁੱਟਮਾਰੀ, ਇਹ ਤੁਹਾਡੇ ਕੀ ਰਿਸ਼ਤੇ ਨੇ?
ਇਹ ਮੇਰਾ ਦਿਓਰ ਲੱਗਦਾ ਜੀ। ਮੇਰੇ ਜੇਠ ਨੂੰ ਵੀ ਅੰਦਰ ਤੀਹ ਗੋਲੀਆਂ ਪਾ ਕੇ ਉਹਨੂੰ ਅੰਦਰ ਭੇਜਿਆ ਗਿਆ। ਮੇਰੇ ਘਰ ਵਾਲੇ ਨੂੰ ਪੰਜ ਗ੍ਰਾਮ ਚਿੱਟਾ ਪਾ ਕੇ ਉਹਨੂੰ ਅੰਦਰ ਭੇਜਿਆ ਗਿਆ। ਝੂਠੇ ਨਜਾਇਜ਼ ਪਰਚੇ ਪਾਈ ਜਾ ਰਹੀ ਆ ਸਰਕਾਰ, ਕੋਈ ਉਹ ਨਹੀਂ ਹੈਗਾ ਪੁਲਿਸ ਦਾ, ਠੀਕ ਆ। ਜਿੱਥੇ ਵਿਕਦਾ ਉੱਥੇ ਉਹਨਾਂ ਦੇ ਤਸਕਰਾਂ ਦੇ ਐਂ ਦੇਖਣ ਵੀ ਹਾਂ ਇਹਨਾਂ ਦੇ ਆਹ ਚੀਜ਼ ਹੈਗੀ ਆ। ਮੈਨੂੰ ਐਂ ਦੱਸੋ, ਇੱਕ ਕਿਰਾਏਦਾਰ ਰਹਿੰਦਾ ਬੰਦਾ ਉਹ ਚਿੱਟਾ ਵੇਚੂਗਾ? ਜਿਹਦੇ ਘਰੇ ਵੀਹ ਵੀਹ ਦਸ ਦਸ ਦੀ ਖੰਡ ਚਾਹ ਹੁੰਦੀ ਆ, ਉਹ ਚਿੱਟਾ ਵੇਚੂਗਾ? ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀਰੇ ਪੁਲਿਸ ਨੂੰ? ਇਹ ਵੀ ਤਾਂ ਸੋਚਣਾ ਵੀ ਇਹ ਜਿਹੇ ਬੰਦੇ ਚਿੱਟਾ ਵੇਚਣ, ਇਹ ਕਿਰਾਏ ਤੇ ਕਿਉਂ ਰਹੀਏ? ਫਿਰ ਅਸੀਂ ਕੋਠੀ ਨਾ ਪਾ ਲਈਏ।
ਤੁਸੀਂ ਕਿਰਾਏ ਤੇ ਰਹਿੰਦੇ ਹੋ?
ਕਿਰਾਏ ਤੇ ਰਹਿੰਦੇ ਆ ਵੀਰੇ ਲੱਲੂਆਣਾ ਰੋਡ ਤੇ। ਪਰ ਸਾਡੇ ਘਰੇ ਜਦੋਂ ਮੇਰਾ ਬੰਦਾ ਹੈ ਆਣੀ ਨਹੀਂ ਚਾਹੀਦੀ ਮੇਰੇ ਘਰੇ ਡੇਲੀ ਦਾ ਗੇੜਾ ਪੁਲਿਸ ਪੁੱਛਦੀ ਹੈ ਵੀ ਜੱਸੂ ਆ ਗਿਆ? ਜੱਸੂ ਨੂੰ ਛੱਡ ਕੇ ਆਏ ਆ। ਸ਼ਾਮ ਨੂੰ ਨੌ ਵਜੇ ਦੇ ਨਾਲ ਮੇਰੇ ਘਰੇ ਪੁਲਿਸ ਆਉਂਦੀ ਆ, ਕਹਿੰਦੇ ਜੱਸੂ ਮਾਂ ਤੁਸੀਂ ਤਾਂ ਛੱਡ ਕੇ ਆਂਦਾ, ਸਿਟੀ ਟੂ ਵਾਲੇ ਪੀਸੀਆਰ ਵਾਲੇ ਨੌ ਵਜੇ ਅੱਧੀ ਰਾਤ ਨੂੰ ਆ ਗਏ। ਨਾ ਛੱਡਿਆ ਹੀ ਨਾ ਮੈਨੂੰ ਪੁੱਛਦੇ ਆ ਵੀ ਜੱਸੂ ਕਿੱਥੇ ਆ।
ਜੇਲ੍ਹ 'ਚ ਨੇ ਹੁਣ ਕਿਹੜੀ ਹੈ?
ਜੇਲ੍ਹ 'ਚ ਹੈ ਵੀਰੇ ਧਰਮਕੋਟ। ਅੱਜ ਉਹਨਾਂ ਨੂੰ ਬਾਈ ਤੇਈ ਦਿਨ ਹੋ ਗਏ, ਤੇਈ ਤਰੀਕ ਤੀਹ ਤਰੀਕ ਨੂੰ ਚੱਕਿਆ, ਇੱਕ ਤਰੀਕ ਨੂੰ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ।
ਸਹੀ ਸਹੀ।
ਤੇ ਤੇ ਤੁਹਾਡੇ ਦਿਓਰ ਦੀ ਵੈਸੀ ਕੁੱਟਮਾਰ ਕਰਤੀ ਇਹ?
ਇਹਨਾਂ ਨੇ ਕੁਛ ਨਹੀਂ ਕੀਤਾ ਵੀਰੇ, ਇਹਦੀ ਪੁੱਛ ਗਿੱਛ ਦੀ ਖਾਤਰ ਚੱਕਿਆ ਸੀ ਇਹਨੂੰ, ਜਾ ਕੇ ਉੱਥੇ ਕੁਛ ਨਹੀਂ ਕੀਤਾ, ਜਾ ਕੇ ਇਹਦੀ ਕੁੱਟਮਾਰ ਕੀਤੀ ਗਈ, ਇਹਦੇ ਪੈਟਰੋਲ ਪਾਇਆ ਗਿਆ, ਇਹਦੇ ਆ ਚੀਜ਼ ਨਿਕਲਦਾ ਬੁਰਾ ਹਾਲ ਸੀ।
ਮਤਲਬ ਇਹਦੇ ਪ੍ਰਾਈਵੇਟ ਪਾਰਟਾਂ 'ਚ ਪੈਟਰੋਲ ਪਾਇਆ ਗਿਆ?
ਹਾਂ ਹਾਂ ਵੀਰੇ, ਹਾਂ।
ਸੱਚੀ ਪਾਇਆ ਗਿਆ ਇਹ?
ਹਾਂ ਹਾਂ, ਸੱਚੀ ਪਾਇਆ ਗਿਆ।
ਇਹ ਥੋੜਾ ਜ਼ਿਆਦਾ ਤਸ਼ੱਦਦ, ਪਰ ਮਤਲਬ ਬਿਨਾਂ ਪਰਚੇ ਤੋਂ, ਬਿਨਾਂ ਕਿਸੇ ਉਹ ਤੋਂ।
ਇਹ ਧੱਕਾ ਕੀਤਾ ਗਿਆ ਵੀਰੇ, ਇਹੀ ਧੱਕੇਸ਼ਾਹੀ ਕਾਰਨ ਸਾਨੂੰ
ਇਹ ਵੀ ਇਹ ਵੀ ਤਾਂ ਹੋ ਸਕਦਾ ਕਿ ਇਹ ਸ਼ਾਮਲ ਹੋਣ।
ਨਹੀਂ ਨਹੀਂ ਵੀਰੇ, ਇਹੋ ਜਿਹੀ ਕੋਈ ਗੱਲ ਨਹੀਂ ਸੀ। ਫਿਰ ਸਾਨੂੰ ਹਸਪਤਾਲ 'ਚ ਆਉਣ ਲਈ ਮਜਬੂਰ ਨਹੀਂ ਸੀ ਹੁੰਦੇ ਸੀ, ਫਿਰ ਇੱਥੇ ਆਉਂਦੇ ਨਹੀਂ ਸੀ। ਸਾਨੂੰ ਇਹਨਾਂ ਨੇ ਮਜਬੂਰ ਕੀਤਾ ਗਿਆ ਕੁੱਟਮਾਰ ਕਾਰਨ।
ਕੀ ਮ-
ਪਹਿਲਾਂ ਵੀ ਕਰਦੇ ਸੀ, ਪਰ ਡਰਾ ਕੇ ਸਾਡੇ ਸਾਡੇ ਗਰੀਬਾਂ ਦੇ ਪਰਚੇ ਪਾਏ ਜਾਂਦੇ ਆ, ਵੱਡਿਆਂ ਤੇ ਕਿਉਂ ਨਹੀਂ ਪਾਏ ਜਾਂਦੇ? ਉੱਥੋਂ ਮੁੱਠੀਆਂ ਮਿਲਦੀਆਂ ਨੇ, ਕਿਉਂਕਿ ਉੱਥੋਂ ਪੈਸੇ ਮਿਲਦੇ ਆ। ਸਾਡੇ ਕੋਲ ਕੁਛ ਗਰੀਬਾਂ ਤੇ ਪਰਚੇ ਪਾ ਕੇ ਪਰਚੇ ਪੂਰੇ ਕਰ ਦਿੰਦੀ ਆ ਸਰਕਾਰ, ਕਿ ਵੱਡੇ ਤਸਕਰਾਂ ਤੇ ਕਿਉਂ ਨਹੀਂ ਪਾਏ ਜਾਂਦੇ ਆ? ਉਹਨਾਂ ਤੇ ਤਾਂ ਨਹੀਂ ਪਾਉਂਦੀ।
ਚਲੋ, ਇੱਕ ਚੀਜ਼ ਤਾਂ ਬੜੀ ਜੋ ਵੀਰ ਤੇ ਤਸ਼ੱਦਦ ਹੋਇਆ ਬਹੁਤ, ਮਤਲਬ ਅਹ ਦੇਖ ਪਰ ਫਿਰ ਤਾਂ ਦੱਸਿਆ ਨਹੀਂ ਜਾਂਦਾ ਇਸ ਤਰੀਕੇ ਦਾ, ਮਤਲਬ ਇਹਨਾਂ ਨਾਲ ਤਸ਼ੱਦਦ ਹੋਇਆ।
ਮੇਰੇ ਢਾਈ ਸਾਲਾਂ ਦਾ ਬੱਚਾ ਵੀਰੇ, ਸੱਸ ਮੇਰੀ ਘਰਾਂ 'ਚ ਕੰਮ ਕਰਦੀ ਆ, ਪੰਜ ਘਰਾਂ ਦੇ, ਸਹੁਰਾ ਸਾਹਿਬ ਮੇਰੇ ਰਸ਼ਕਾ ਚਲਾਉਂਦੇ ਆ। ਮੈਨੂੰ ਐਂ ਦੱਸੋ ਵੀ ਸਾਡੇ ਜੇ ਅਸੀਂ ਚਿੱਟਾ ਵੇਚੀਏ ਤਾਂ ਸਾਡੇ ਥੱਲੇ ਗੱਡੀਆਂ ਨਾ ਹੋਣ, ਸਾਈਕਲ ਸਾਡੇ ਘਰੇ ਨਹੀਂ ਹੈਗਾ।
ਅੱਜ ਕਾਹਤੇ ਆਏ ਹੋ ਤੁਸੀਂ?
ਅੱਜ ਅਸੀਂ ਪੈ- ਆਟੋ ਤੇ ਆਏ ਸੀ ਵੀਰੇ, ਕੱਲ ਵੀਰੇ ਨੂੰ ਦਾਖਲ ਕੀਤਾ ਸੀ, ਆ ਹੁਣ ਮੈਂ ਤਾਂ ਘਰੇ ਜਾ ਰਹੀ ਸੀ।
ਸਾਧਨ ਕੋਈ ਗੱਡੀਆਂ ਗੁੱਡੀਆਂ ਹੈ ਤੁਹਾਡੇ?
ਕੋਈ ਕੁਛ ਚੀਜ਼ ਨਹੀਂ ਹੈਗੀ ਵੀਰੇ, ਜਾ ਕੇ ਦੇਖ ਲਓ। ਇਸ ਟਾਈਮ ਮੇਰਾ ਸਹੁਰਾ ਵੀ ਨਾ ਕਿਰਾਏ ਤੇ ਰਸ਼ਕਾ ਚਲਾ ਰਿਹਾ। ਸਾਨੂੰ ਇਹਨਾਂ ਨੇ ਪੱਟ ਕੇ ਤਾਂ ਖਾ ਰੱਖਿਆ, ਤੀਜੇ ਨੂੰ ਪਰਚਾ ਪਾ ਦਿੰਦੇ ਆ। ਜੇ ਜ਼ਮਾਨਤ ਕਰਾ ਲੈਂਦੇ ਆ ਫਿਰ ਵੀ ਨਹੀਂ ਹਟਦੇ, ਆ ਜਾਂਦੇ ਆ। ਦੱਸੋ ਜ਼ਮਾਨਤ ਕਿਵੇਂ ਕਰਾਈ ਆ, ਕਿਵੇਂ ਆਏ ਆ, ਕਿਵੇਂ ਨਹੀਂ ਆਏ? ਹੁਣ ਅਸੀਂ ਤਾਂ ਜ਼ਮਾਨਤ ਹੀ ਨਹੀਂ ਕਰਾਉਂਦੇ, ਇਹੀ ਕਰਾ ਦੇਣ ਸਾਡੇ ਘਰਦਿਆਂ ਦੀ ਜ਼ਮਾਨਤ। ਅਸੀਂ ਤਾਂ ਲਿਆਂਦੇ ਨਹੀਂ, ਸਾਨੂੰ ਛੇ ਛੇ ਹਜ਼ਾਰ ਰੁਪਇਆ ਮਹੀਨਾ ਦੇ ਦਿਆ ਕਰਨ, ਸਾਨੂੰ ਲੋੜ ਨਹੀਂ। ਸਾਡੇ ਬੰਨਿਓ ਭਗਵੰਤ ਮਾਨ ਸਾਲ ਦੇ ਵੀ ਛੇ ਮਹੀਨੇ ਲਵਾ ਦੇ ਉੱਥੇ।
ਤੇ
ਨਹੀਂ ਫਿਰ ਇਹੀ ਹੋ ਸਕਦਾ ਜੋ ਕਹਿੰਦੇ ਸਾਨੂੰ ਸਰਕਾਰ ਕਹਿੰਦੀ ਆ।
ਇਹ
ਕੱਲ ਵੀ ਪੁਲਿਸ ਮੁਲਾਜ਼ਮ ਮੇਰੇ ਕੋਲ ਆਇਆ, ਕਹਿੰਦੇ ਸਾਨੂੰ ਪਿੱਛੋਂ ਸਰਕਾਰ ਦਾ ਆਰਡਰ ਆ ਵੀ ਘਰੇ ਗੇੜੇ ਮਾਰੋ। ਉਹੀ ਕਹਿ ਰਿਹਾ, ਕਹਿੰਦੇ ਸਾਨੂੰ ਸਰਕਾਰ ਕਹਿ ਰਹੀ ਹੈ। ਸਾਡੇ ਘਰੇ ਜਦੋਂ ਬੰਦਾ ਨਹੀਂ ਹੈਗਾ, ਸਾਡੇ ਘਰੇ ਗੇੜਾ ਕਾਸ ਨੂੰ ਮਾਰਦੇ ਆ ਵੀਰੇ?
ਕੀ ਔਰਤਾਂ ਨੂੰ ਵੀ ਤੰਗ ਕੀਤਾ ਜਾਂਦਾ?
ਉਹੀ ਤਾਂ ਗੱਲ ਹੈ ਨਾ ਵੀਰੇ, ਔਰਤਾਂ ਨੂੰ ਕਾਹਦੀ ਖਾਤਰ ਤੰਗ ਕੀਤਾ ਜਾਂਦਾ, ਕਾਹਦੀ ਖਾਤਰ ਪੁੱਛਣ ਆਉਂਦੇ ਆ, ਕੀ ਪੁੱਛ ਗਿੱਛ ਕਰਦੇ ਆ? ਇਹੀ ਅਪੀਲ ਕਰਨਾ ਚਾਹੁੰਦੇ ਆ ਨਾ।
ਧੰਨਵਾਦ ਭੈਣ ਤੁਹਾਡਾ ਤੁਹਾਡੇ ਰੱਖਣ ਲਈ।
ਪੀਸੀਆਰ ਵਾਲਾ ਬਿਨਾਂ ਗੱਲ ਤੋਂ ਨਾ ਰੋਜ਼ ਘਰੇ ਆ ਕੇ ਗੇੜਾ ਜਿਹੜਾ ਮਾਰਦੇ ਆ, ਰੋਜ਼ ਤੰਗ ਕਰਦੇ ਆ ਕੇ ਪ੍ਰਸ਼ਾਸਨ ਬਿਨਾਂ ਗੱਲਬਾਤ ਤੋਂ। ਰੋਜ਼ ਪੁਲਿਸ ਜਾ ਕੇ ਲੈ ਜਾਂਦੀ ਆ ਥਾਣੇ ਜਾ ਕੇ, ਚੱਡੇ ਪਾੜਦੀ ਆ, ਪ੍ਰਾਈਵੇਟ ਅੰਗਾਂ ਤੇ ਕਰੰਟ ਲਾਉਂਦੀ ਹੈ ਵੀਰੇ, ਠੀਕ ਹੈ, ਟੌਰਚਰ ਕਰਦੇ ਆ, ਪੈਟਰੋਲ ਵਗੈਰਾ ਪਾਇਆ ਜਾਂਦਾ, ਰੋਜ਼ ਤੰਗ ਕਰਦੇ ਆ ਬਿਨਾਂ ਗੱਲਬਾਤ ਤੋਂ। ਕੋਈ ਮੇਰੇ ਤੇ ਪਹਿਲਾਂ ਝੂਠੇ ਮੁਕੱਦਮੇ ਦਰਜ ਕੀਤੇ ਗਏ ਆ, ਠੀਕ ਹੈ। ਹੁਣ ਕੁਛ ਕਰਦਾ ਨਹੀਂ ਧਰਦਾ ਨਹੀਂ, ਬਿਨਾਂ ਗੱਲ ਤੋਂ ਜਾ ਕੇ ਰੋਜ਼ ਲਿਆਉਂਦੇ ਆ ਥਾਣੇ, ਰੋਜ਼ ਲਿਆ ਕੇ ਪਰਚਾ ਦੇ ਦਿੰਦੇ ਆ, ਪਰਚਾ ਦੇ ਕੇ ਬਈ।